ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਆਪਣਾ ਪੂਰਾ ਆਪਣਾ ਨਾ ਇਹ ਬੁਟੀਕ ਦਾ ਮੋਸਟ ਬਿਊਟੀਫੁਲ ਰਹਿਣ ਵਾਲਾ ਡਿਜ਼ਾਈਨ ਹੈਗਾ। ਇਹ ਡਿਜ਼ਾਈਨ ਦੇ ਨਾ ਆਪਾਂ ਪੰਜ ਸੂਟ ਰੈਡੀ ਕੀਤੇ ਆ ਹੁਣ ਤੱਕ। ਇਹ ਨਾ ਆਪਾਂ ਲਾਸਟ ਟਾਈਮ ਪੀਚ ਕਲਰ ਦਾ ਸੂਟ ਰੈਡੀ ਕੀਤਾ ਸੀ ਸੇਮ ਇਹੀ ਡਿਜ਼ਾਈਨ ਦਾ, ਤੇ ਇਹ ਆਪਾਂ ਫਿਰ ਪੰਜ ਸੂਟ ਕਰਤੇ। ਤਿੰਨ ਦੀ ਤਾਂ ਮੇਰੇ ਤੋਂ ਵੀਡੀਓ ਹੀ ਨਹੀਂ ਬਣੀ ਹੈਗੀ, ਟਾਈਮ ਹੀ ਨਹੀਂ ਹੁੰਦਾ ਇੰਨਾ ਮੇਰੇ ਕੋਲ। ਇਹ ਵੀ ਮੈਂ ਵਾਪਸ ਮੰਗਵਾਇਆ, ਉਹਨਾਂ ਨੇ ਪ੍ਰੀ ਵੈਡਿੰਗ ਤੇ ਪਾਇਆ ਸੀਗਾ ਸੂਟ ਇਹ, ਠੀਕ ਹੈ ਜੀ। ਤੇ ਬਹੁਤ ਆਪਣਾ ਸੋਹਣਾ ਇਹ ਬਲੈਕ ਕਲਰ ਦਾ ਸੂਟ ਹੈ ਜੀ, ਠੀਕ ਹੈ। ਪਿਛਲੀ ਵਾਰ ਆਪਾਂ ਕੀਤਾ ਸੀ ਇਹ ਆਪਾਂ ਸ਼ਿਮਰ ਦੇ ਉੱਪਰ, ਸ਼ਿਮਰ ਸਟੱਫ ਦੇ ਉੱਪਰ। ਇਸ ਵਾਰ ਕੀਤਾ ਜੀ ਆਪਾਂ ਇਹਨੂੰ ਬੋਲਦੇ ਆ ਔਰਗੈਂਜ਼ਾ ਸਿਲਕ, ਠੀਕ ਹੈ ਜੀ। ਤੇ ਬਹੁਤ ਸੋਹਣਾ ਸਟੱਫ ਆਪਣਾ ਰਹਿਣ ਵਾਲਾ ਜੀ ਇਹ, ਤੇ ਬਹੁਤ ਅੱਛਾ ਹੈਗਾ। ਇਹਦੇ ਨੈਕ ਦੇ ਉੱਪਰ ਸਾਰਾ ਹੈਂਡ ਵਰਕ ਹੋਇਆ ਹੋਇਆ ਸਾਰਾ, ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਮਟੀਰੀਅਲ ਲੱਗਿਆ ਹੈ, ਵਿੱਚ ਦਬਕਾ, ਕੱਟਦਾਣਾ, ਮੋਤੀ ਤੇ ਦਬਕਾ ਵਗੈਰਾ ਸਾਰਾ ਹਨਾ, ਪੂਰਾ ਵਧੀਆ ਸਿਤਾਰੇ ਲੱਗੇ ਹੋਏ, ਸਾਰਾ ਆਪਣਾ ਬਹੁਤ ਸੋਹਣਾ ਮਟੀਰੀਅਲ ਲੱਗਿਆ ਹੈ। ਤੁਸੀਂ ਦੇਖ ਸਕਦੇ ਹੋ ਸੂਟ ਦੀ ਲੁੱਕ ਕਿੰਨੀ ਜ਼ਿਆਦਾ ਪਿਆਰੀ ਆਈ ਹੈਗੀ। ਇਹਦੇ ਸ਼ਰਟ ਦੇ ਉੱਪਰ ਸਾਰਾ ਇਦਾਂ ਵਰਕ ਹੈ ਜਿਹੜਾ ਉਹ ਦਿੱਤਾ ਹੋਇਆ ਹੈਗਾ, ਦੇਖ ਸਕਦੇ ਹੋ ਤੁਸੀਂ ਇਦਾਂ ਬਾਰਡਰ ਬਣਾ ਕੇ, ਤੇ ਆਹ ਦੋਨੋਂ ਸਾਈਡ ਨਾ ਕਾਰਨਰ ਦੇ ਵਿੱਚ ਬਣੇ ਹੋਏ ਆ ਬੂਟੇ, ਤੁਸੀਂ ਦੇਖ ਸਕਦੇ ਹੋ ਇਦਾਂ, ਠੀਕ ਹੈ ਜੀ। ਵਿੱਚ ਸਾਰੇ ਇਹਦੇ ਆਹ ਵਾਲੇ ਇਦਾਂ ਮੋਤੀ ਲਗਾ ਕੇ, ਕਰਦਾਨਾ ਲਗਾ ਕੇ, ਨਿੱਕੇ ਨਿੱਕੇ ਜਿਹੇ ਫਲਾਵਰ ਨੇ ਜਿਹੜੇ ਉਹ ਬਣੇ ਹੋਏ ਨੇਗੇ, ਠੀਕ ਹੈ ਜੀ। ਪਿਓਰ ਔਰਗੈਂਜ਼ਾ ਦਾ ਇਹਦੇ ਉੱਪਰ ਆਪਾਂ ਦੁਪੱਟਾ ਰੱਖਿਆ ਹੈਗਾ, ਜਿਹੜਾ ਘੇਰੇ ਦੇ ਉੱਪਰ ਬਾਰਡਰ ਬਣਿਆ ਹੋਇਆ ਉਦਾਂ ਹੀ ਇਹਦੇ ਦੁਪੱਟੇ ਤੇ ਫੋਰ ਸਾਈਡ ਬਾਰਡਰ ਬਣਾਇਆ ਆਪਾਂ। ਵਿੱਚ ਵੀ ਇਦਾਂ ਤੁਸੀਂ ਦੇਖ ਸਕਦੇ ਹੋ ਸਾਰੇ ਇਦਾਂ ਇਹਦੇ ਨਿੱਕੇ ਨਿੱਕੇ ਜਿਹੇ ਫਲਾਵਰ ਨੇ ਜਿਹੜੇ ਬੂਟੀਆਂ ਟਾਈਪ ਉਹ ਦਿੱਤੇ ਹੋਏ ਨੇ, ਠੀਕ ਹੈ ਜੀ। ਸੇਮ ਹੀ ਇਦਾਂ ਹੀ ਸਲੀਵਸ ਦਾ ਕੰਮ ਹੈ ਇਹਦਾ, ਤੁਸੀਂ ਦੇਖੋ। ਤੇ ਨਾਲ ਹੀ ਸੇਮ ਇਹਦਾ ਜਿਹੜਾ ਹੈਗਾ ਇਹ ਵਾਲਾ ਆਪਾਂ ਸ਼ਰਾਰਾ ਰੱਖਿਆ ਹੈਗਾ, ਇਹ ਲੂਜ਼ ਜਿਹਾ ਪਲਾਜ਼ੋ ਹੈਗਾ, ਸੌਰੀ। ਤੁਸੀਂ ਦੇਖੋ ਇਹਦੇ ਸਾਰੇ ਤੇ ਫੋਰ ਸਾਈਡ ਕਿੰਨਾ ਸੋਹਣਾ ਕੰਮ ਹੈ ਜਿਹੜਾ ਉਹ ਹੋਇਆ ਹੋਇਆ ਹੈਗਾ, ਬਹੁਤ ਹੈਵੀ ਕੰਮ ਦਿੱਤਾ ਹੋਇਆ ਆਪਾਂ ਪਲਾਜ਼ੋ ਦੇ ਉੱਪਰ। ਇਹ ਲੂਜ਼ ਪਲਾਜ਼ੋ ਰੱਖਿਆ ਹੋਇਆ ਇਹ ਆਪਾਂ ਨੇ, ਬੈਕ ਸਾਈਡ ਵੀ ਇਦਾਂ ਇਹਦੇ ਸਾਰਾ ਕੰਮ ਕੀਤਾ ਹੋਇਆ ਹੈਗਾ, ਬਹੁਤ ਸੋਹਣਾ ਡਿਜ਼ਾਈਨ ਰੱਖਿਆ ਆਪਾਂ ਇਹਦਾ, ਠੀਕ ਹੈ ਜੀ। ਤੇ ਨਾਲ ਦੁਪੱਟਾ ਵੀ ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਬਣਿਆ ਹੈਗਾ, ਠੀਕ ਹੈ। ਸਟੱਫ ਬਹੁਤ ਸੋਹਣਾ ਸਟੱਫ ਹੈ ਜੀ ਇਹ, ਠੀਕ ਹੈ ਜੀ। ਬਿਲਕੁਲ ਵੀ ਇਹ ਸਟੱਫ ਖਰਾਬ ਨਹੀਂ ਹੁੰਦਾ ਹੈਗਾ, ਬਹੁਤ ਸੋਹਣਾ ਰਹਿੰਦਾ, ਬਹੁਤ ਸੋਹਣੀ ਇਹ 'ਚ ਸ਼ਾਈਨ ਹੈਗੀ। ਤੇ ਨਾਲ ਇਹਦਾ ਆਹ ਸਲੀਵਸ ਨੇ ਜਿਹੜੀਆਂ, ਇਹੀ ਘੇਰੇ ਤੇ ਜਿਵੇਂ ਆਪਾਂ ਬਾਰਡਰ ਬਣਾਇਆ ਸੀਗਾ ਇਹ ਵਾਲਾ ਬਣਾ ਕੇ, ਤੇ ਜਿਹੜੇ ਉਹਦੇ ਕਾਰਨਰ 'ਚ ਰੱਖੇ ਸੀ ਬੂਟੇ, ਇਹ ਵਾਲੇ ਇਹਦੇ ਉੱਪਰ ਨੇਗੇ, ਠੀਕ ਹੈ ਜੀ। ਬਾਰਡਰ ਦੇ ਉੱਪਰ ਇਹਦੇ ਬੂਟੇ ਰੱਖੇ ਹੋਏ ਨੇ ਤੇ ਪਾਈਪਿੰਗ ਲਗਾ ਕੇ ਆਪਾਂ ਇਹਨੂੰ ਸੂਟ ਨੂੰ ਸਾਰੀ ਨੂੰ ਫਿਨਿਸ਼ਿੰਗ ਦਿੱਤੀ ਹੈਗੀ, ਦੇਖ ਸਕਦੇ ਹੋ ਤੁਸੀਂ। ਤੇ ਦੁਪੱਟੇ ਦੇ ਉੱਪਰ ਵੀ ਆਪਾਂ ਇਦਾਂ ਮੋਤੀ ਵਾਲੀ ਇਹਦੇ ਉੱਪਰ ਲੇਸ ਲਗਾਈ ਹੈਗੀ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਇਹ, ਬਲੈਕ ਦੇ ਉੱਪਰ ਉੱਠ ਵੀ ਬਹੁਤ ਰਿਹਾ, ਗੋਲਡਨ ਵਰਕ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੈਗਾ, ਠੀਕ ਹੈ ਜੀ। ਆਹ ਵਾਲੀ ਨਾਲ ਆਪਣੇ ਕਸਟਮਰ ਨੇ ਨਾ ਬਾਟਮ ਰੱਖੀ ਹੈਗੀ, ਪਰ ਇਹ ਹਜੇ ਸਟਿਚ ਕਰਨ ਵਾਲੀ ਹੈ, ਠੀਕ ਹੈ। ਤੇ ਇਹ ਪਾਕਿਸਤਾਨੀ ਬਾਟਮ ਰੱਖੀ ਹੈ, ਉਹ ਕਹਿੰਦੇ ਵੀ ਚਲੋ ਵੀਅਰ ਹੋ ਜਾਂਦਾ ਹੈ ਨਾ ਕਿਸੇ ਵੀ ਫੰਕਸ਼ਨ ਵਗੈਰਾ ਤੇ ਅਸੀਂ ਪਲਾਜ਼ੋ ਨਾਲ ਇਹਨੂੰ ਵੀਅਰ ਕਰ ਲਿਆ ਕਰਾਂਗੇ, ਤੇ ਉਂਝ ਜੇ ਆਪਾਂ ਕਰਨਾ ਤਾਂ ਕਹਿੰਦੇ ਸਾਨੂੰ ਬਾਟਮ ਵੀ ਦਿਓ ਨਾਲ ਬਣਾ ਕੇ।
ਆ ਪਤਲੀ ਜਿਹੀ ਵੇਲ ਆਪਾਂ ਇਹਦੀ ਬਾਟਮ ਦੇ ਉੱਪਰ ਰੱਖੀ ਹੈ ਜੀ। ਠੀਕ ਹੈ, ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ ਇਹ ਆਪਣਾ ਸੂਟ ਰੈਡੀ ਹੋਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ। ਤੁਸੀਂ ਵੀ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਜਿਹੜਾ ਉਹ ਕਰਵਾ ਸਕਦੇ ਹੋ ਜੀ। ਠੀਕ ਹੈ, ਸਟੱਫ ਤੁਸੀਂ ਆਪਣੇ ਅਕੋਰਡਿੰਗ ਲਗਵਾ ਸਕਦੇ ਹੋ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਫਿਰ ਅੱਗੇ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, bye bye, thank you. Next ਵਾਲਾ ਜੀ ਆਪਣਾ ਇਹ ਵਾਲਾ ਸੂਟ ਹੈ। ਹਜੇ ਇਹ ਅਨਸਟਿਚ ਆਪਾਂ ਸਟਿਚ ਕਰਨਾ ਹੈ। ਮੈਂ ਕਿਹਾ ਸ਼ਾਇਦ ਇਹਦੀ ਵੀਡੀਓ ਹੀ ਨਾ ਬਣੇ, ਫਿਰ ਟਾਈਮ ਨਹੀਂ ਹੋਣਾ ਹੈਗਾ। ਤੇ ਇਹ ਆਪਾਂ ਵੈਲਵਟ ਦਾ ਸੂਟ ਰੈਡੀ ਕੀਤਾ ਹੈ। ਠੀਕ ਹੈ ਜੀ, ਇਹ ਵੀ ਸਾਰਾ ਪ੍ਰੋਪਰ ਆਪਾਂ ਹੈਂਡ ਵਰਕ ਦੇ ਉੱਪਰ ਰੈਡੀ ਕੀਤਾ। ਪੀਕੌਕ ਸ਼ੇਡ ਦਾ ਇਹ ਜਿਹੜਾ ਹੈਗਾ ਆਪਣਾ ਸਟੱਫ ਹੈਗਾ। ਠੀਕ ਹੈ ਜੀ, ਬਹੁਤ ਸੋਹਣਾ ਇਹਦੇ ਉੱਪਰ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇੱਦਾਂ ਵੀ ਨੈਕ ਕੀਤੀ ਹੋਈ ਆਪਾਂ ਇਹਦੀ, ਬਹੁਤ ਸੋਹਣਾ ਬਾਰਡਰ ਬਣਾਇਆ ਹੋਇਆ ਹੈਗਾ। ਦੇਖੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਵੀ ਆਪਣਾ। ਆਹ ਵਾਲਾ ਜੀ ਇਹਦੇ ਘੇਰੇ ਦੇ ਉੱਪਰ ਕੰਮ ਰਹੂਗਾ। ਦੇਖੋ ਤੁਸੀਂ ਘੇਰੇ ਦਾ ਕੰਮ ਵੀ ਦੇਖ ਸਕਦੇ ਹੋ, ਪੂਰੀ ਫਿਨਿਸ਼ਿੰਗ ਦੇ ਨਾਲ ਸਾਰਾ ਆਪਣਾ ਕੰਮ ਹੈ ਜਿਹੜਾ ਹੋਇਆ ਹੋਇਆ। ਹਜੇ ਆਪਾਂ ਦੁਪੱਟਾ ਵੀ ਇਹਦੇ ਨਾਲ ਵੈਸੇ ਰੈਡੀ ਕਰਨਾ ਹੈਗਾ। ਠੀਕ ਹੈ ਜੀ, ਦੇਖੋ ਤੁਸੀਂ ਬਹੁਤ ਵਧੀਆ ਹੋਇਆ ਹੈਗਾ। ਇਹ 'ਚ ਵੀ ਸਾਰਾ ਦਬਕਾ ਮੋਤੀ ਵਗੈਰਾ ਲਗਾ ਕੇ ਆਪਾਂ ਨੇ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੈਗਾ। ਇਹ ਵਾਲੀਆਂ ਜੀ ਇਹਦੀਆਂ ਸਲੀਵਸ ਰਹਿਣਗੀਆਂ। ਦੇਖੋ ਇਦਾਂ ਬਾਰਡਰ ਬਣਾ ਕੇ ਉੱਪਰ ਬੂਟਾ ਬਣਾਇਆ ਹੈਗਾ। ਠੀਕ ਹੈ, ਇਹ ਵਾਲੀਆਂ ਸਲੀਵਸ ਰਹਿਣਗੀਆਂ। ਸੇਮ ਇਦਾਂ ਦਾ ਹੀ ਇਹਦਾ ਸਲਵਾਰ ਦਾ ਆਪਾਂ ਪੌਂਚਾ ਰੱਖਿਆ ਹੈਗਾ। ਇਹ ਵੀ ਆਪਣਾ ਬਹੁਤ ਸੋਹਣਾ ਨਿਊ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਹੈਗਾ। ਠੀਕ ਹੈ ਜੀ, ਤੇ ਹੁਣ ਤਾਂ ਆ ਗਈ ਸਰਦੀ ਆ ਗਈ, ਹੁਣ ਵੈਲਵਟ ਦੇ ਸੂਟ ਵੀ ਆਪਾਂ ਵਾਧੂ ਰੈਡੀ ਕਰਾਂਗੇ। ਠੀਕ ਹੈ ਜੀ, ਤੁਹਾਨੂੰ ਦਿਖਾਇਆ ਕਰਾਂਗੇ। ਬਹੁਤ ਬਿਲਕੁਲ ਸੌਫਟ ਵਾਲਾ ਸਟੱਫ ਹੈ ਵੈਲਵਟ ਦਾ ਵੀ, ਬਹੁਤ ਸੋਹਣਾ। ਠੀਕ ਹੈ ਜੀ, ਤੇ ਆਹ ਵਾਲੀ ਦਿਖਾਈ ਦਿੰਦੀ ਆ ਤੁਹਾਨੂੰ ਸਲੀਵਸ ਵੀ ਇਹਦੀਆਂ। ਆਹ ਸਲੀਵਸ ਆ ਗਿਆ, ਸੌਰੀ। ਇਹ ਵਾਲੀ ਇਹਦੀ ਬਾਟਮ ਰਹੂਗੀ। ਠੀਕ ਹੈ ਜੀ, ਬਾਟਮ ਦੇ ਉੱਪਰ ਆਪਾਂ ਥੋੜਾ ਰੱਖਿਆ ਇਹਦੇ ਵਰਕ। ਦੇਖੋ ਜੀ, ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਇਹ ਵੀ ਆਪਣਾ। ਠੀਕ ਹੈ ਜੀ, ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.